ਹਾਂਜੀ, ਕਿੱਦਾਂ, ਕੀ ਹਾਲ ਚਾਲ? ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੇ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਵਾਗਤ ਆਪਣੀ ਇਸ ਨਵੀਂ ਵੀਡੀਓ 'ਚ। ਚਲੋ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਵੀਡੀਓ ਸਟਾਰਟ ਤੇ ਲਾਹਨਤੀਆਂ ਦੇ ਪਾਉਂਦੇ ਹਾਂ ਗਲ ਲਾਹਨਤਾਂ ਵਾਲਾ ਹਾਰ।
तो चलिए शुरू करते हैं।
ਤੈਨੂੰ ਕੀ? ਕੀ?
ਢਿੱਡ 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 ਢਿੱਡ
ਇਹ ਸਿੰਮੀ ਲਿਆਈ, ਮੇਰਾ ਵੇਲਣਾ ਫੜਾਈ, ਮਾਰਾਂ ਇਹਦੇ ਤੇ ਕੱਢਾਂ ਇਹਦੇ ਗੁਬਾਰੇ 'ਚ ਹਵਾ। ਨਾ ਤੇਰੇ ਢਿੱਡ ਕੋਈ ਵੱਖਰਾ ਲੱਗਾ ਜਿਹੜਾ ਵਜਾ ਵਜਾ ਕੇ ਦੱਸਣ ਦਿਆ ਆ? ਢਿੱਡ ਆ ਕਿ ਢੋਲ ਆ? ਮੈਨੂੰ ਲੱਗਦਾ ਇਹਦੇ ਪਾਪਾ ਜੀ ਨੇ ਇਹਦੇ ਜੰਮਣ ਤੇ ਢੋਲ ਵਾਲਾ ਨਹੀਂ ਬੁਲਾਇਆ ਹੋਣਾ, ਜਿਹਦਾ ਗਮ ਇਹਨੂੰ ਹੁਣ ਲੱਗਾ ਆ। ਇਹ ਢੋਲ ਦੀ ਥਾਂ ਹੁਣ ਢਿੱਡ ਹੀ ਵਜਾਈ ਜਾਂਦਾ ਆ। ਕੀ ਆ, ਕੀ ਆ? ਚਪੇੜ ਈ ਆ, ਚਪੇੜ ਈ ਆ, ਮੁੱਕੇ ਈ ਆ, ਮੁੱਕੇ ਈ ਆ, ਖਾਣੀ ਓ, ਖਾਣੀ ਓ। ਉਹ ਝੁੱਡੂ ਜੰਮਣ ਤੇ ਕੰਧਾਂ ਕੰਬਣ, ਉਹ ਇਹ ਕਹਾਵਤ ਇਹਨੂੰ ਵੇਖ ਕੇ ਬਣੀ ਆ।
Oh my God. ਬਦਤਮੀਜ਼।
ਮੋਟਰਸਾਈਕਲ 'ਚ ਪੈਂਦਾ ਤੇਲ।
ਉਹ ਤੇਰੀ ਬਣਾਈ ਕਿਉਂ ਨਾ ਕਿਸੇ ਨੇ ਰੇਲ।
ਇਹਦੇ ਹੁੰਦੀ ਐ ਇੱਕ ਰੇਸ।
ਉਹ ਤੇਰੇ ਤੇ ਪਵਾ ਦੇਣਾ ਈ ਭੁੱਕੀ ਦਾ ਕੇਸ।
ਸਾਈਡ ਤੋਂ ਇਹਦੇ ਗੇਅਰ ਵੀ ਪੈਂਦਾ ਟਨ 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 ਟਨ।
ਤੂੰ ਟਿਕ ਕੇ ਘਰੇ ਕਿਉਂ ਨੀ ਬਹਿੰਦਾ?
Ton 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 ton.
ਨਾ ਬਾਕੀ ਮਿਊਜ਼ਿਕ ਤਾਂ ਠੀਕ ਆ, ਜਿਹੜੀ ਲਾਸਟ ਤੇ ਚੀਕ ਮਾਰੀ ਆ, ਕੀ ਗੱਲ ਜ਼ੋਰ ਦੀ ਆ ਗਈ ਸੀਗੀ? ਨਾ ਨੈਟ ਤੇ ਆ ਕੇ ਭੋਰੀ ਜਾਇਆ ਕਰੋ, ਇਹਦੇ ਕਿਹੜਾ ਪੈਸੇ ਲੱਗਦੇ ਆ। ਇਹ ਪਹਿਲਾਂ ਕਰੋਨਾ ਵਾਇਰਸ ਫੈਲਿਆ ਸੀਗਾ ਨਾ, ਹੁਣ ਆਹ ਵਾਇਰਸ ਪਤਾ ਨਹੀਂ ਕਿੱਥੋਂ ਆਇਆ ਤੇ ਇਹ ਵੀ ਹੁਣ ਫੈਲੀ ਜਾ ਰਿਹਾ ਆ। ਉਹ ਵੀਰੇ, ਆਪਣਾ ਬੇਸ ਲੈ ਕੇ ਘਰੇ ਵਗ ਜਾ, ਉਹ ਕਿਸੇ ਨੇ ਧਮਕ ਧੁਮਕ ਪਾੜਤੀ ਨਾ ਤੇ ਫਿਰ ਰੋਂਦਾ ਫਿਰੇਂਗਾ।
हाँ, ये बड़ी अच्छी बात कही आप।
ਆਉਣ ਵਾਲੇ ਟਾਈਮ 'ਚ ਜੇ ਇੰਸਟਾਗ੍ਰਾਮ ਬੰਦ ਹੋ ਜੂਗੀ ਤਾਂ ਮੇਰਾ ਇੱਕ ਨਾਂ ਦਾ ਬ੍ਰਾਂਡ ਰਹਿ ਜੂਗਾ।
ਹਾਂਜੀ, ਤੇ ਤਾੜੀਆਂ ਨਾਲ ਸਵਾਗਤ ਕਰੋ ਭੋਰੂ ਭਾਜੀ ਬ੍ਰਾਂਡ ਦਾ।
गाली भैया, मेरा मुंह से निकल गई, मेरी जबान टूट गई यार।
ਸੌਂਗ ਆਉਣੇ ਬੰਦ ਨਹੀਂ ਹੋਣੇ। ਮੇਰੇ ਕੋਲ ਮੇਰਾ ਖੁਦ ਦਾ ਟੈਲੈਂਟ ਆ, ਮੈਂ ਕੋਈ ਰੀਲਾਂ ਦੇ ਸਿਰ ਤੋਂ ਨਹੀਂ ਉੱਠਿਆ।
ਉਹ ਜਾ ਮੇਰਾ ਵੀਰ, ਜਾ ਕੇ ਸਿਰ 'ਚ ਠੰਡਾ ਪਾਣੀ ਪਾ, ਕਿਤੇ ਤੇਰਾ ਦਿਮਾਗ ਟਿਕਾਣੇ ਆਵੇ। ਜਾ ਮੰਮੀ ਤੋਂ ਮਾਲਿਸ਼ ਮੁਲਿਸ਼ ਕਰਾ, ਨਹੀਂ ਤੇ ਮੰਮੀ ਨੂੰ ਕਹਿ ਦਵਾਈ ਦਵਾ ਕੇ ਲਿਆ, ਤੇਰਾ ਵਹਿਮ ਦੂਰ ਹੋਵੇ। ਉਹ ਜਿਹੜੀ ਨਾਲ ਬਿਠਾਈ ਆ, ਉਹ ਵੀ ਸੋਚਦੀ ਹੋਣੀ ਆ, ਇਹਨੇ ਆਪ ਤਾਂ ਛਿਤਰੌਲ ਖਾਣੀ ਖਾਣੀ ਆ, ਇਹਨੇ ਮੇਰੇ ਵੀ ਮੁੱਕੀਆਂ ਵਰਾ ਦੇਣੀਆਂ।
ਵੀਰੇ, ਪਹਿਲਾਂ ਤੇ ਉਹਨੂੰ ਫੜੀਏ ਜਾ ਕੇ ਜਿਹਨੇ ਤੈਨੂੰ ਇਹੋ ਜਿਹਾ ਪੰਪ ਦਿੱਤਾ ਆ। ਉਹਦਾ ਨਾਮ ਤਾਂ ਦੱਸ। ਸਾਨੂੰ ਪਤਾ ਲੱਗ ਗਿਆ ਤੇਰੀ ਕੋਈ ਗਲਤੀ ਨਹੀਂ, ਇਹ ਤਾਂ ਸਾਰੀ ਪੰਪ ਦੇਣ ਵਾਲਿਆਂ ਦੀ ਗਲਤੀ ਆ। ਵੀਰੇ, ਟੈਲੈਂਟ ਨੂੰ ਕਿਸੇ ਨਾਲੀ ਨੂਲੀ 'ਚ ਸਿੱਟ ਦੇ, ਕੀ ਕਰਨਾ ਇਹੋ ਜਿਹੇ ਟੈਲੈਂਟ ਦਾ ਜਿਹੜਾ ਲੋਕਾਂ ਤੋਂ ਬੇਹਯਾਈ ਕਰਾਈ ਜਾਂਦਾ।
ਤੂੰ ਮੇਰੇ ਲਈ ਦਾਰੂ ਛੱਡ ਸਕਦਾ?
ਹਾਂ ਯਾਰ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਮੈਂ ਤੇਰੇ ਲਈ ਦਾਰੂ ਛੱਡ ਸਕਦਾ।
ਬਸ ਮੈਂ ਨਹੀਂ ਰਹਿਣਾ ਤੇਰੇ ਨਾਲ। ਅੱਜ ਤੂੰ ਦਾਰੂ ਛੱਡ ਸਕਦਾ, ਕੱਲ ਨੂੰ ਮੈਨੂੰ ਵੀ ਛੱਡ ਦੇਗਾ।
ओ भाई, मारो मुझे मारो।
ਇੱਥੋਂ ਪਤਾ ਲੱਗਦਾ ਜ਼ਮਾਨਾ ਕਿੰਨਾ ਬਦਲ ਚੁੱਕਿਆ। ਪਹਿਲਾਂ ਹੁੰਦਾ ਸੀ
ਦਾਰੂ ਨਾ ਪੀਂਦਾ ਹੋਵੇ, ਜਰਦਾ ਨਾ ਖਾਂਦਾ ਹੋਵੇ, ਬੋਤਲ ਚ ਵਿਸਕੀ ਜੇ ਤੂੰ ਬੱਲੀਏ, ਦੀ ਬੋਤਲ ਹੀ ਚੜਾ ਲਿਆ ਕਰੀਂ।
ਤੇ ਅੱਜ ਦੇ ਜ਼ਮਾਨੇ 'ਚ ਤਾਂ ਹੀ ਸਿਆਣੇ ਕਹਿੰਦੇ ਆ, 365 ਚਰਿੱਤਰ ਨਾਰ ਦੇ, ਸਾਰੀ ਉਮਰ ਬੰਦੇ ਨੂੰ ਮਾਰਦੇ। ਗੁੱਡੀ, ਇੱਕ ਵਾਰ ਆਪਣਾ ਆਹ ਦੁੱਖੜਾ ਆਪਣੇ ਮੰਮੀ ਡੈਡੀ ਨਾਲ ਵੀ ਸ਼ੇਅਰ ਕਰ ਲਾ, ਫਿਰ ਦੇਖੀਂ ਤੇਰੇ ਕਿਵੇਂ ਸਕਰੂ ਟਾਈਟ ਕਰਦੇ ਆ। ਆਖੇ ਦਾਰੂ ਛੱਡ ਸਕਦਾ ਤੇ ਮੈਨੂੰ ਵੀ ਛੱਡ ਸਕਦਾ। ਨਹੀਂ, ਤੂੰ ਜੇ ਮਾਪਿਆਂ ਨੂੰ ਛੱਡ ਸਕਦੀ ਆ, ਤੂੰ ਜੇ ਮਾਪਿਆਂ ਨੂੰ ਧੋਖਾ ਦੇ ਸਕਦੀ ਆ, ਤੇ ਉਹਨੂੰ ਨਹੀਂ ਦੇ ਸਕਦੀ? ਉਹ ਬੇੜਾ ਬਹਿ ਜੇ ਤੁਹਾਡਾ ਫੁਕਰੀ ਜਨਤਾ ਦਾ, ਉਹ ਬੇੜਾ ਬਹਿ ਗਿਆ ਤੁਹਾਡਾ ਫੁਕਰੀ ਜਨਤਾ ਦਾ। ਉਹ ਵਿਊ ਲੈਣ ਪਿੱਛੇ ਕੁਛ ਵੀ ਕਰੀ ਜਾ ਰਹੇ ਹੋ। ਮੇਰਾ ਚੈਨਲ ਪਰਿਵਾਰਕ ਆ, ਇਸ ਲਈ ਮੇਰੇ ਵੱਲੋਂ ਤੁਹਾਡੇ ਲਈ ਸੱਭਿਆਚਾਰਕ ਗਾਲ।
ਤੇਰੀ ਭੈਣ ਦਾ ਚਰਖਾ।
ਉਹ ਸੁਧਰ ਜੋ, ਸੁਧਰ ਜੋ, ਕਿ ਉਦੋਂ ਹੀ ਸੁਧਰਨਾ ਜਦੋਂ ਵੱਖੀ ਚ ਲੱਤਾਂ ਪੈਣ ਲੱਗ ਪਈਆਂ।
Once more, once more, once more.
ਚੱਲ ਬਾਕੀ ਸਭ ਛੱਡ, ਉਹ ਬਾਅਦ ਚ ਦੇਖਾਂਗੇ। ਇਹ ਦੱਸ, ਪੈਂਟ ਟੰਗਣ ਨੂੰ ਜਗ੍ਹਾ ਮਿਲ ਗਈ ਸੀਗੀ ਕਿ ਉਹ ਰੱਸੀਆਂ ਪਾ ਕੇ ਬੰਨ੍ਹੀ ਆ? ਨਾ ਮਰੇ, ਸੂਈ ਕੁੱਤੀ ਜਿੰਨਾ ਤੇਰਾ ਲੱਕ ਆ, ਉੱਤੋਂ ਇਹਨੂੰ ਨੇਫੇ 'ਚ ਟੰਗੀ ਫਿਰਦਾ ਆ। ਕਿਤੇ ਦੇਖੀਂ ਵਿੱਚੇ ਨਾ ਪਟਾਕੇ ਚੱਲ ਜਾਣ, ਜਿਹੜੇ ਚਾਰ ਕੁ ਹੱਡੀਆਂ ਹੈਗੀਆਂ ਉਹ ਵੀ ਨਾ ਖੁਰ ਕੇ ਬਾਹਰ ਆ ਜਾਣ। ਚੱਲ ਜਾ, ਹੁਣ ਵੀਡੀਓ ਬਣ ਗਈ ਆ। ਜਿਹੜੇ ਨਿਆਣੇ ਤੋਂ ਖੋਹੀ ਆ ਉਹਨੂੰ ਵਾਪਸ ਕਰਕੇ ਆ, ਨਹੀਂ ਤਾਂ ਨਿਆਣੇ ਤੋਂ ਵੀ ਛਿੱਤਰ ਖਾਏਂਗਾ। ਓਏ ਛੋਟੂ, ਐਵੇਂ ਨਾ ਅਸਲਾ ਡੱਬ 'ਚ ਰੱਖ, ਕਿਤੇ ਕੇਸ ਕੂਸ ਪਵਾ ਲਏਗਾ ਆਪਣੇ ਤੇ। ਨਾ ਇਹ ਸਭ ਕਰਕੇ ਤੂੰ ਦੱਸਣਾ ਕੀ ਚਾਹੁੰਦਾ ਕਿ ਤੂੰ ਬਹੁਤ ਵੱਡਾ ਬਦਮਾਸ਼ ਆ? ਤੇਰੇ ਜਿਹੇ ਬਦਮਾਸ਼ ਜਦੋਂ ਕਿਸੇ ਦੇ ਕਾਬੂ ਆ ਜਾਂਦੇ ਨਾ, ਤੇ ਪੈਂਟ ਦੇ ਵਿੱਚ ਹੀ ਪਹਿਲਾਂ ਪੈਂਟ ਗਿੱਲੀ ਕਰਦੇ ਆ ਤੇ ਫਿਰ ਪੈਰੀਂ ਪੈ ਪੈ ਕੇ ਮਾਫੀਆਂ ਮੰਗਦੇ ਫਿਰਦੇ ਹੁੰਦੇ ਆ।
ਓਏ ਪੁਲਿਸ ਆ ਗਈ, ਪੁਲਿਸ! ਓਏ ਪੁਲਿਸ!
ਉਹ ਯਾਰ, ਪਤਾ ਨਹੀਂ ਲੋਕਾਂ ਵਿੱਚ ਗਟਸ ਕਿੱਥੋਂ ਆਉਂਦੇ ਆ ਆਪਣੀ ਇੰਨੀ ਬੇਹਯਾਈ ਕਰਾਉਣ ਦੇ। ਤਾਂ ਹੀ ਕਹਿੰਦੇ ਆ, ਬੇਗਾਨੀ ਝਾਤ ਤੇ ਮਾੜੀ ਔਲਾਦ ਰੱਬ ਕਿਸੇ ਨੂੰ ਨਾ ਦੇਵੇ। ਇਹੋ ਜਿਹੇ ਲੋਕ ਐਂ ਕੈਮਰੇ ਮੂਹਰੇ ਹੁੱਬ ਹੁੱਬ ਕੇ ਆਉਂਦੇ ਆ ਜਿਵੇਂ ਬੜੇ ਮੈਡਲ ਪੈਣੇ ਹੋਣ ਅੱਗੋਂ। ਉਹ ਪੈਣੀਆਂ ਤੇ ਤੁਹਾਨੂੰ ਲਾਹਨਤਾਂ ਹੀ ਆ। ਇਹੋ ਜਿਹੇ ਲੋਕ ਘਰੋਂ ਵੀ ਗਾਲਾਂ ਖਾਂਦੇ ਤੇ ਬਾਹਰੋਂ ਵੀ। ਸੋ ਇਹੋ ਜਿਹੇ ਲੋਕਾਂ ਨੇ ਐਵੇਂ ਲੱਛਣ ਖਿਲਾਰਦੇ ਰਹਿਣਾ ਤੇ ਆਹੀ ਲਾਹਨਤਾਂ ਪਾਉਂਦੇ ਰਹਿਣਾ। ਸੋ ਇਹਦੇ ਨਾਲ ਹੀ ਕਰਦੇ ਹਾਂ ਇੱਥੇ ਵੀਡੀਓ ਖਤਮ। ਤੇ ਕਿਵੇਂ ਲੱਗੀ ਸਾਡੀ ਅੱਜ ਦੀ ਵੀਡੀਓ, ਕਮੈਂਟਾਂ ਵਿੱਚ ਜ਼ਰੂਰ ਦੱਸਣਾ, ਤੇ ਸਾਡਾ ਕੰਟੈਂਟ ਤੁਹਾਨੂੰ ਕਿਵੇਂ ਲੱਗ ਰਿਹਾ ਹੈ ਉਹਦੇ ਬਾਰੇ ਵੀ ਸਾਨੂੰ ਜਾਣਕਾਰੀ ਦਿਓ। ਚਲੋ ਜੀ, ਮਿਲਦੇ ਹਾਂ ਕੱਲ੍ਹ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸੋ ਇਸੇ ਦੇ ਨਾਲ ਹੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਕਿਹੜੀ ਯਾਰੀ ਦੀ ਦੁਹਾਈ ਕਾਲੇ ਪਈ, ਤੈਨੂੰ ਸਮਾਨ ਕਿਵੇਂ ਆਵੇ।